ਭਗਤ ਕਬੀਰ ਜੀ ਦਾ ਇੱਕ ਪਾਵਨ ਬਚਨ ਆਉਂਦਾ ਹੈ ਕਿ ਸੰਸਾਰ ਦਾ ਹਰੇਕ ਬੰਦਾ ਇਹ ਮੰਨਦਾ ਵਾ ਕਿ ਮੇਰੀ ਉਮਰ ਦਿਨੋਂ ਦਿਨ ਵੱਧ ਰਹੀ ਹੈ। ਆਪਾਂ ਸਾਰੇ ਹੀ ਆਪਣੇ ਜਨਮ ਦਿਨ ਵੀ ਮਨਾਉਂਦੇ ਹਾਂ, ਕੇਕ ਵੀ ਲੋਕ ਕੱਟਦੇ ਨੇ, ਭਾਵੇਂ ਕਿ ਇਹ ਗੁਰਮਤਿ ਦੇ ਵਿੱਚ ਨਹੀਂ ਹੈ। ਹਰ ਬੰਦਾ ਇਹ ਮੰਨਦਾ ਹੈ ਕਿ ਮੇਰੇ ਪੁੱਤ ਦੀ, ਮੇਰੀ ਧੀ ਦੀ ਜਾਂ ਸਾਡੀ ਆਪਣੀ ਉਮਰ ਵੱਧ ਰਹੀ ਹੈ, ਪਰ ਗੁਰਬਾਣੀ ਆਖਦੀ ਹੈ ਕਿ ਨਹੀਂ। ਜਨਨੀ ਜਾਣਤ ਸੁਤ ਬਡਾ ਹੋਤ ਹੈ, ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਦੇਖੋ, ਅਸੀਂ ਜਿਸ ਦਿਨ ਇਸ ਦੁਨੀਆ ਦੇ ਉੱਤੇ ਜਨਮ ਲਿਆ ਨਾ, ਵਾਹਿਗੁਰੂ ਦੇ ਹੁਕਮ ਦੇ ਵਿੱਚ, ਉਸੇ ਦਿਨ ਤੋਂ ਅਸੀਂ ਮੌਤ ਵਾਲੇ ਪਾਸੇ ਨੂੰ ਪਹਿਲਾ ਕਦਮ ਵੀ ਪੁੱਟਿਆ। ਇਹ ਜਨਮ ਤੇ ਮੌਤ ਇਹ ਨਾ ਸਾਡੇ ਹੱਥ ਦੇ ਵਿੱਚ ਨੇ, ਨਾ ਦੁਨੀਆ ਦੇ ਕਿਸੇ ਵੀ ਵੱਡੇ ਤੋਂ ਵੱਡੇ ਗੈਬੀ ਪੁਰਸ਼ ਦੇ ਹੱਥ ਦੇ ਵਿੱਚ ਨੇ। ਇਹ ਜਨਮ ਤੇ ਮੌਤ ਅਕਾਲ ਪੁਰਖ ਦੇ ਹੱਥ ਦੇ ਵਿੱਚ ਹੈ। ਪਰਮੇਸ਼ਰ ਦੇ ਹੁਕਮ ਦੇ ਵਿੱਚ ਅਸੀਂ ਇਸ ਸੰਸਾਰ ਦੇ ਉੱਤੇ ਆਉਂਦੇ ਹਾਂ ਤੇ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਜਿੰਨੀ ਕੁ ਸਵਾਸਾਂ ਦੀ ਪੂੰਜੀ ਵਾਹਿਗੁਰੂ ਜੀ ਨੇ ਸਾਨੂੰ ਦਿੱਤੀ ਹੈ, ਉਸ ਪੂੰਜੀ ਨੂੰ ਭੋਗ ਕੇ ਆਪਾਂ ਸੰਸਾਰ ਤੋਂ ਚਲੇ ਜਾਂਦੇ ਹਾਂ। ਫਿਰ ਆਪੋ ਆਪਣੀ ਬੋਲੀ ਦੇ ਵਿੱਚ ਇਹ ਸ਼ਬਦ ਨੇ, ਕੋਈ ਆਖਦਾ ਹੈ ਜੀ ਮੌਤ ਹੋ ਗਈ ਹੈ, ਅਸੀਂ ਆਖਦੇ ਹਾਂ ਜੀ ਚੜ੍ਹਾਈ ਕਰ ਗਿਆ ਹੈ, ਕੋਈ ਆਖਦਾ ਹੈ ਜੀ ਪੂਰਾ ਹੋ ਗਿਆ। ਪੂਰੇ ਬਹੁਤ ਘੱਟ ਹੁੰਦੇ ਨੇ। ਜਿਹੜਾ ਬੰਦਾ ਜ਼ਿੰਦਗੀ ਭਰ ਅਧੂਰਾ ਰਵੇ, ਉਹ ਮਰਨ ਤੋਂ ਬਾਅਦ ਪੂਰਾ ਨਹੀਂ ਹੋ ਸਕਦਾ। ਪੂਰੇ ਸਿਰਫ ਗੁਰਮੁਖ ਹੁੰਦੇ। ਤੋ ਅੱਜ ਆਪਾਂ ਬਾਪੂ ਜੋ ਸਰਦਾਰ ਸੂਰਤਾ ਸਿੰਘ ਨੇ, ਭਾਈ ਸਰਬਜੀਤ ਸਿੰਘ ਦੇ ਪਿਤਾ ਜੀ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਬੈਠੇ ਹੋਏ। ਅੰਤਮ ਤਾਂ ਹੁੰਦੀ ਹੈ ਵੀ ਇਹਦੇ ਤੋਂ ਬਾਅਦ ਅੱਗੇ ਕੁਝ ਫੇਰ ਹੋਰ ਰਸਮ ਬਾਕੀ ਨਹੀਂ ਰਹਿੰਦੀ, ਜਿਹੜੀ ਕਿ ਲੋਕ ਕਰਦੇ ਨੇ, ਤਾਂ ਕਰਕੇ ਇਹਦਾ ਇਹ ਨਾਮ ਰੱਖਿਆ। ਇੱਥੋਂ ਜੋ ਮੈਂ ਦੇਖ ਪਾ ਰਿਹਾ ਕਿ ਬੜੀਆਂ ਬੜੀਆਂ ਮਹਾਨ ਸ਼ਖਸੀਅਤਾਂ, ਸਿੱਖ ਕੌਮ ਦੀ ਵੱਡੀ ਹਸਤੀ, ਸ਼ਹੀਦਾਂ ਦੀ ਜੋ ਪਵਿੱਤਰ ਧਰਤੀ ਹੈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਉੱਥੋਂ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਇੱਥੇ ਪਹੁੰਚੇ ਹੋਏ, ਹੋਰ ਸ਼ਖਸੀਅਤਾਂ ਨੇ, ਰਾਜਨੀਤਿਕ ਤੌਰ ਤੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਬੈਠੇ ਹੋਏ। ਤੋ ਇਹ ਇਕੱਠ ਦੱਸਦਾ ਹੈ ਕਿ ਜਿਨ੍ਹਾਂ ਨੇ ਨੇਕ ਕੰਮ ਕੀਤੇ ਨੇ ਨਾ, ਇਹ ਨਹੀਂ ਹੈ ਵੀ ਉਹਨਾਂ ਦੇ ਕੰਮ ਜਿਹੜੇ ਨੇ ਉਹ ਲੁਕੇ ਰਹਿ ਜਾਣ, ਉਹ ਕੰਮ ਪ੍ਰਗਟ ਹੁੰਦੇ, ਉਹ ਲੁਕਾਏ ਨਹੀਂ ਜਾ ਸਕਦੇ ਨੇ। ਜਿਵੇਂ ਗੁਰਬਾਣੀ ਨੇ ਸਾਨੂੰ ਉਪਦੇਸ਼ ਬੜੀਆਂ ਥਾਵਾਂ ਤੇ ਦਿੱਤਾ ਹੈ ਨਾ ਕਿ ਬੀਜ ਜੇ ਤੇ ਸਾਡੀ ਮੁੱਠੀ ਦੇ ਵਿੱਚ ਹੋਵੇ, ਆਪਾਂ ਝੂਠ ਬੋਲ ਸਕਦੇ ਹਾਂ ਕਿ ਮੇਰੀ ਮੁੱਠੀ ਦੇ ਵਿੱਚ ਕਣਕ ਦਾ ਦਾਣਾ, ਭਾਵੇਂ ਹੋਵੇ ਹੱਥ ਦੇ ਵਿੱਚ ਆਪਣੇ ਚੌਲਾਂ ਦਾ ਦਾਣਾ, ਪਰ ਜੇ ਉਸ ਬੀਜ ਨੂੰ ਆਪਾਂ ਧਰਤੀ ਦੇ ਵਿੱਚ ਪਾ ਦਈਏ ਤਾਂ ਫੇਰ ਕਦੀ ਝੂਠ ਨਹੀਂ ਬੋਲਿਆ ਜਾ ਸਕਦਾ, ਕਿਉਂਕਿ ਜਿਹੜੀ ਧਰਤੀ ਹੈ ਇਹ ਹਮੇਸ਼ਾ ਸੱਚ ਬੋਲਦੀ ਹੈ। ਜਿਹੜਾ ਬੀਜ ਪਾਵਾਂਗੇ ਉਹੀ ਹੀ ਅੰਦਰੋਂ ਫੇਰ ਅੰਕੁਰ ਬਣ ਕੇ ਪੌਦਾ ਨਿਕਲਦਾ ਹੈ, ਤੇ ਜਿਹੋ ਜਿਹਾ ਆਪਾਂ ਫੇਰ ਬੀਜ ਪਾਇਆ ਤੇਹੋ ਜਿਹਾ ਅੱਗੇ ਫਲ ਆਪਾਂ ਨੂੰ ਮਿਲਿਆ। ਆਪਾਂ ਭਗਤ ਸ਼ੇਖ ਫਰੀਦ ਸਾਹਿਬ ਦੇ ਬਚਨ ਪੜ੍ਹਦੇ ਹਾਂ। ਭਗਤ ਫਰੀਦ ਸਾਹਿਬ ਜੀ ਕਹਿੰਦੇ ਨੇ ਕਿ ਦੇਖੋ, ਜੇ ਕੋਈ ਬੰਦਾ ਲੋੜੈ ਦਾਖ ਬਿਜੂਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇੰਦਾ ਪੈਂਦਾ ਲੋੜੈ ਪੱਟ। ਕਿੱਕਰਾਂ ਬੀਜ ਕੇ ਕਦੀ ਅਮਰੂਦ ਨਹੀਂ ਖਾਧੇ ਜਾਣ, ਕਿੱਕਰਾਂ ਬੀਜ ਕੇ ਅਖਰੋਟ ਜਾਂ ਬਿਜਨੌਰ ਦੇ ਫਲ ਨਹੀਂ ਖਾਧੇ ਜਾਣਗੇ, ਕੰਡੇ ਲੱਗਣੇ। ਜੇ ਕੋਈ ਉੱਨ ਕੱਤ ਰਿਹਾ ਤੇ ਰੇਸ਼ਮ ਨਹੀਂ ਪਾ ਸਕਦਾ। ਅਸੀਂ ਜਿਹੋ ਜਿਹੇ ਕਰਮ ਕਰਦੇ ਹਾਂ ਜ਼ਿੰਦਗੀ ਦੇ ਵਿੱਚ, ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ, ਤੇਹੋ ਜਿਹਾ ਫਲ ਜਿਹੜਾ ਹੈ, ਉਹ ਸਾਨੂੰ ਇੱਕ ਨਾ ਇੱਕ ਦਿਨ ਮਿਲਦਾ ਹੈ। ਇਸੇ ਕਰਕੇ ਗੁਰੂ ਨੇ ਵਾਰ-ਵਾਰ ਆਖਿਆ ਕਿ ਨਾ ਤੇ ਜਨਮ ਸਾਡੇ ਹੱਥ ਵਿੱਚ ਹੈ, ਨਾ ਮੌਤ ਸਾਡੇ ਹੱਥ ਵਿੱਚ ਹੈ, ਪਰ ਜਿਹੜਾ ਵਿਚਕਾਰ ਜੀਵਨ ਹੈ ਨਾ, ਜੇ ਕਿਤੇ ਆਪਾਂ ਇਹ ਗੁਰੂ ਦੇ ਆਸ਼ੇ ਦੇ ਮੁਤਾਬਕ ਬਤੀਤ ਕਰ ਲਿਆ ਤਾਂ ਸਾਡਾ ਜਿਹੜਾ ਜੀਵਨ ਹੈ ਇਹ ਸਫਲ ਹੋ। ਤੋ ਭਾਈ ਸਰਬਜੀਤ ਸਿੰਘ ਜੀ, ਇਹਨਾਂ ਦੀਆਂ ਘਾਲਣਾਵਾਂ ਨੇ, ਇਹ ਪੇਂਡੂ ਪੱਧਰ ਤੇ ਘਰ ਘਰ ਦੇ ਵਿੱਚ ਜਾ ਕੇ ਗੁਰਮਤਿ ਦੀ ਗੱਲ ਕਰਦੇ ਨੇ। ਦੇਖੋ, ਸਿੱਖ ਧਰਮ ਇੱਕ ਪ੍ਰਚਾਰਕ ਧਰਮ ਹੈ ਔਰ ਆਪ ਗੁਰੂ ਨਾਨਕ ਪਾਤਸ਼ਾਹ ਇਸ ਸੰਸਾਰ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਸ਼ਬਦ ਨੂੰ ਫੈਲਾਉਂਦੇ ਨੇ, ਉਪਦੇਸ਼ ਦੱਸਦੇ ਨੇ। ਔਰ ਹੈਰਾਨੀ ਵੇਖੋ, ਗੁਰੂ ਨਾਨਕ ਪਾਤਸ਼ਾਹ ਜਿੱਥੇ ਇੱਕ ਵਾਰੀ ਚਲੇ ਗਏ, ਉੱਥੇ ਸੰਗਤ ਕਾਇਮ ਹੋ ਗਈ। ਉਹ ਕਾਹਦੇ ਆਸਰੇ ਤੇ ਕਾਇਮ ਹੋਈ? ਉੱਥੇ ਗੁਰੂ ਨਾਨਕ ਪਾਤਸ਼ਾਹ ਉਪਦੇਸ਼ ਜਿਹੜਾ ਦੇ ਕੇ ਆਏ, ਬਾਣੀ ਦੱਸ ਕੇ ਆਏ, ਸ਼ਬਦ ਨਾਲ ਜੋੜ ਕੇ ਆਏ। ਭਾਵੇਂ ਸਰੀਰ ਕਰਕੇ ਗੁਰੂ ਨਾਨਕ ਪਾਤਸ਼ਾਹ ਵਾਪਸ ਆ ਗਏ, ਪਰ ਜਿਹੜੀ ਸੰਗਤ ਸੀ ਉਹ ਗੁਰੂ ਦੇ ਸ਼ਬਦ ਦੇ ਨਾਲ ਜੁੜੀ ਰਹੀ। ਇਹੀ ਕਾਰਨ ਹੈ ਕਿ ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਨੌਵੇਂ ਪਾਤਸ਼ਾਹ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਵੱਖ-ਵੱਖ ਥਾਵਾਂ ਤੇ ਜਾਂਦੇ ਨੇ। ਜਦੋਂ ਜਾਂਦੇ ਨੇ, ਉੱਥੇ ਧਰਮਸ਼ਾਲਾਵਾਂ ਵੀ ਬਣ ਚੁੱਕੀਆਂ ਸਨ। ਸੰਗਤ ਜੁੜੀ ਰਹੀ, ਪਰ ਜੁੜੀ ਕਿਸ ਰਾਹੀਂ ਰਹੀ? ਸ਼ਬਦ ਰਾਹੀਂ, ਬਾਣੀ ਰਾਹੀਂ।
ਔਰ ਇਹੀ ਕਾਰਨ ਹੈ ਨਾ, ਜਿਸ ਦਿਨ ਕਲਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਦਿੱਤੀ, ਅੰਮ੍ਰਿਤ ਦੀ ਦਾਤ ਦਿੱਤੀ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹ ਜਿਹੜਾ ਇਕੱਠ ਹੋਇਆ ਸੀ, ਉਸ ਇਕੱਠ ਦੇ ਵਿੱਚ ਪੂਰੇ ਦੇਸ਼ ਹੀ ਨਹੀਂ, ਉਹਨਾਂ ਥਾਵਾਂ ਤੋਂ ਵੀ ਸੰਗਤਾਂ ਆਈਆਂ ਜਿਹੜੀਆਂ ਬਹੁਤ ਦੂਰ ਦੁਰੇਡੇ ਵਾਲੀਆਂ ਸਨ। ਵੇਖੋ, ਗੁਰੂ ਨਾਨਕ ਪਾਤਸ਼ਾਹ ਮੁੱਢ ਬੰਨ੍ਹਦੇ ਨੇ ਤੇ ਕਲਗੀਧਰ ਪਾਤਸ਼ਾਹ ਉਹਨੂੰ ਮੁਕੰਮਲ ਕਰਦੇ, ਅਲੱਗ-ਅਲੱਗ ਨਹੀਂ। ਤੋ ਮੇਰੀ ਕਹਿਣ ਤੋਂ ਮੁਰਾਦ ਇਹ ਆ ਕਿ ਜਿਸ ਧਰਮ ਦਾ ਪ੍ਰਚਾਰ ਆਪ ਗੁਰੂ ਨਾਨਕ ਪਾਤਸ਼ਾਹ ਨੇ ਆਰੰਭ ਕੀਤਾ ਹੋਵੇ ਔਰ ਉਹਦੇ ਤੋਂ ਬਾਅਦ ਜਿਹੜਾ ਵੀ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆ ਗਿਆ, ਮੰਨ ਲਓ ਭਾਈ ਭੰਗੀਰਥ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਬਣਿਆ, ਉਹਦੇ ਰਾਹੀਂ ਭਾਈ ਮਨਸੁਖ ਸਿੱਖ ਬਣਿਆ, ਭਾਈ ਮਨਸੁਖ ਦੇ ਰਾਹੀਂ ਰਾਜਾ ਸ਼ਿਵਨਾਭ ਸਿੱਖ ਬਣਿਆ। ਸਿੱਖੀ ਜਿਹੜੀ ਹੈ ਨਾ, ਇਹ ਇਵੇਂ ਫੈਲਦੀ ਆ, ਇੱਕ ਤੋਂ ਅੱਗੇ। ਤੇ ਫੇਰ ਕਿਰਦਾਰ ਸਨ। ਸਿੱਖੀ ਕੱਲੀ ਪ੍ਰਚਾਰ ਦਾ ਵੀ ਨਾਮ ਨਹੀਂ ਹੈ, ਮਾਫ ਕਰਨਾ, ਕਿਰਦਾਰ ਦਾ ਵੀ ਨਾਮ। ਕਿਰਦਾਰਾਂ ਨੂੰ ਵੇਖ ਕੇ ਵੀ ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਫੈਲੀ ਹੈ। ਤੇ ਜਿਹੜਾ ਧਰਮ ਹੀ ਗੁਰੂ ਨਾਨਕ ਪਾਤਸ਼ਾਹ ਨੇ ਆਪ ਫੈਲਾਉਣਾ ਸ਼ੁਰੂ ਕੀਤਾ ਹੈ, ਸਾਡੇ ਵੱਡੇ ਭਾਗ ਨੇ ਪ੍ਰਚਾਰਕਾਂ ਦੇ ਕਿ ਉਸ ਧਰਮ ਦੇ ਪ੍ਰਚਾਰ ਦੀ ਜ਼ਿੰਮੇਵਾਰੀ ਆਪ ਆਵਾਜ਼ ਮਾਰ ਕੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦਿੱਤੀ। ਤੇ ਦੂਜੀ ਬੇਨਤੀ ਮੈਂ ਕਰਾਂ, ਦੇਖੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ 15 ਭਗਤਾਂ ਦੀ ਬਾਣੀ ਹੈ ਨਾ, ਜਿਸ ਦਿਨ ਸਾਡੀ ਕੌਮ ਨੂੰ ਇਸ ਸੰਕਲਪ ਦੀ ਸਮਝ ਪੈ ਗਈ, ਇਹ ਸਾਰਾ ਹਿੰਦੁਸਤਾਨ, ਇਹ ਸਾਰਾ ਭਾਰਤ, ਇਹ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਦੇ ਨਾਲ ਹੈਗਾ, ਹੁਣ ਵੀ ਹੈ, ਪਰ ਅਸੀਂ ਅਜੇ ਉਹਨਾਂ ਨੂੰ ਗਲਵੱਕੜੀ ਨਹੀਂ ਪਾਈ। ਵੇਖੋ, ਭਗਤ ਕਬੀਰ ਸਾਹਿਬ, ਉਹਨਾਂ ਨੂੰ ਮੰਨਣ ਵਾਲੇ ਇਸ ਮੁਲਕ ਵਿੱਚ ਕਿੰਨੇ ਨੇ? ਤੇ ਆਪ ਗੁਰੂ ਨੇ ਭਗਤ ਕਬੀਰ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਥਾਂ ਦਿੱਤੀ। ਭਗਤ ਨਾਮਦੇਵ ਜੀ, ਉਹਨਾਂ ਨੂੰ ਮੰਨਣ ਵਾਲੇ ਕਿੰਨੇ ਨੇ? ਉਹਨਾਂ ਦੀ ਬਾਣੀ ਨੂੰ ਪੜ੍ਹਨ ਵਾਲੇ ਕਿੰਨੇ ਨੇ? ਭਗਤ ਧੰਨਾ ਜੀ, ਭਗਤ ਸੈਣ ਜੀ, ਭਗਤ ਪਰਮਾਨੰਦ ਜੀ, ਇਹ ਜਿਹੜੇ 15 ਭਗਤ ਨੇ, ਇਹਨਾਂ ਦਾ ਵਿਸਥਾਰ ਪੂਰੇ ਭਾਰਤ ਵਿੱਚ ਹੀ ਨਹੀਂ, ਉਧਰ ਪਾਕਿਸਤਾਨ ਵਾਲੇ ਪਾਸੇ ਵੀ ਹੈ, ਭਗਤ ਸ਼ੇਖ ਫਰੀਦ। ਔਰ ਜੇ ਅਸੀਂ ਗੁਰੂ ਨਾਨਕ ਸਾਹਿਬ ਦੇ ਸੰਕਲਪ ਨੂੰ ਸਮਝ ਗਏ, ਤਾਂ ਇਹਨਾਂ 15 ਭਗਤਾਂ ਨੂੰ ਮੰਨਣ ਵਾਲੇ ਜਿਤਨੇ ਵੀ ਪੈਰੋਕਾਰ ਨੇ, ਇਹ ਵੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਪ੍ਰਵਾਨ ਨੇ, ਆਪ ਪ੍ਰਵਾਨ ਕੀਤੇ ਨੇ ਗੁਰੂ। ਬਸ ਆਪਣੀ ਆਹ ਜਿਹੜੀ ਗਲਵੱਕੜੀ ਹੈ, ਇਹਨੂੰ ਵੱਡਾ ਕਰਨ ਦੀ ਲੋੜ ਹੈ ਵੀ ਇਹ ਸਾਰੇ ਸਾਡੇ ਨੇ, ਅਸੀਂ ਇਹਨਾਂ ਤੱਕ ਪਹੁੰਚਣਾ ਹੈ ਤੇ ਦੱਸਣਾ ਹੈ ਕਿ ਆਪ ਗੁਰੂ ਨੇ ਭਗਤਾਂ ਨੂੰ ਥਾਂ ਦਿੱਤੀ ਹੈ, ਬਰਾਬਰ ਹੀ ਬਹਾਲਿਆ ਹੈ ਨਾ, ਕੋਈ ਓਹਲਾ ਤੇ ਨਹੀਂ ਹੈ। ਸੋ ਅੱਜ ਜਦੋਂ ਪ੍ਰਚਾਰ ਦੀ ਗੱਲ ਚੱਲ ਰਹੀ ਹੈ, ਤਾਂ ਗੁਰੂ ਪਾਤਸ਼ਾਹ ਨੇ ਜਿਹੜਾ ਭਗਤ ਬਾਣੀ, ਭੱਟ ਬਾਣੀ ਦੇ ਰਾਹੀਂ ਸੰਕਲਪ ਦਿੱਤਾ ਹੈ, ਉਹਦੇ ਤੇ ਕੌਮ ਨੂੰ ਸੋਚਣਾ ਚਾਹੀਦਾ ਹੈ। ਭਗਤਾਂ ਦਾ ਉਪਦੇਸ਼ ਹਰ ਪਾਸੇ ਜਿੱਥੇ ਜਿੱਥੇ ਵੀ ਉਹਨਾਂ ਦੇ ਪੈਰੋਕਾਰ ਬੈਠੇ ਨੇ, ਉਹਨਾਂ ਦੇ ਰਾਹੀਂ ਫਿਰ ਗੁਰਮਤਿ ਦੀ ਪੀੜ੍ਹੀ ਸਾਂਝ ਜਿਹੜੀ ਹੈ, ਉਹ ਪਾ ਲੈਣੀ ਚਾਹੀਦੀ। ਤੀਜੀ ਗੱਲ ਦੇਖੋ, ਆਪਾਂ ਇਹ ਵੀ ਕਵਾਂਗੇ ਵੀ ਯਤਨ ਤੇ ਬੜੇ ਹੋ ਰਹੇ ਨੇ, ਪਰ ਪਤਿਤ ਪੁਣਾ ਬਹੁਤ। ਸਾਡੇ ਆਪਣੇ ਬੱਚੇ ਗੁਰਸਿੱਖੀ ਤੋਂ ਟੁੱਟੇ ਵੀ ਹੋਏ ਨੇ, ਕੇਸ ਵੀ ਕਈਆਂ ਨੇ ਕਤਲ ਕਰਵਾਏ, ਨਸ਼ਾ ਵੀ ਇੱਥੇ ਬਹੁਤ ਹੈ ਔਰ ਛੇਵਾਂ ਦਰਿਆ ਵੀ ਇੱਥੇ ਵਗ ਰਿਹਾ ਹੈ। ਫੇਰ ਕੁਛ ਇੱਕ ਥਾਵਾਂ ਦੇ ਉੱਤੇ ਬਹੁਤਾਤ ਦੇ ਵਿੱਚ ਲਾਲਚ ਵਸ ਕਹਿ ਲਓ ਜਾਂ ਅਗਿਆਨਤਾ ਵਸ ਕਹਿ ਲਓ, ਜਿਨ੍ਹਾਂ ਦਾ ਜਨਮ ਤੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਦੇ ਘਰ ਦੇ ਵਿੱਚ ਹੋਇਆ, ਪਰ ਉਹ ਕਿਸੇ ਦੂਜੇ ਪਾਸੇ ਵੀ ਤੁਰ ਪਏ। ਇਹ ਸਾਰੇ ਪਾਸੇ ਅੱਜ ਕੌਮ ਨੂੰ ਧਿਆਨ ਦੇਣ ਦੀ ਲੋੜ ਹੈ। ਇਤਿਹਾਸ ਤੋਂ ਤੁਸੀਂ ਸਾਰੇ ਵਾਕਫ ਹੋ, ਵਿਦਵਾਨ ਜਨ ਇੱਥੇ ਬੈਠੇ ਨੇ। ਇਹ ਉਹ ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਆ ਜਿੱਥੇ ਕਦੀ ਵੀ ਲਾਲਚ ਦੇ ਨਾਲ ਕੋਈ ਸਿੱਖ ਨੂੰ ਡੁਲਾ ਨਹੀਂ ਸਕਿਆ। ਅੱਜ ਜੇ ਸਾਡੇ ਵਿੱਚ ਇਹ ਕੱਦ ਤੇ ਵਿਕਾਰ ਕਿਤੇ ਆਇਆ ਹੈ ਕਿ ਲਾਲਚ ਵਸ ਕੋਈ ਸਿੱਖ ਦੂਜੇ ਪਾਸੇ ਜਾ ਰਿਹਾ ਹੈ, ਤਾਂ ਸਾਨੂੰ ਆਪਣੇ ਅੰਦਰ ਪੜਚੋਲ ਕਰਨੀ ਚਾਹੀਦੀ ਹੈ, ਉੱਪਰ ਤੋਂ ਲੈ ਕੇ ਥੱਲੇ ਤੱਕ, ਕਿ ਇਹ ਕਿਉਂ ਹੋਇਆ, ਇਹਦਾ ਕਾਰਨ ਕੀ ਸੀ? ਕੀ ਸਾਡੀ ਕਿਤੇ ਗੁਰੂ ਦੇ ਨਾਲੋਂ ਦੂਰੀ ਤੇ ਨਹੀਂ ਬਣੀ? ਗੁਰੂ ਦੇ ਨਾਲੋਂ ਦੂਰੀ ਦਾ ਕਾਰਨ ਹੈ ਕਿ ਇਹ ਸਮੱਸਿਆਵਾਂ ਸਾਡੇ ਅੱਜ ਸਾਹਮਣੇ ਵੱਡੀਆਂ ਚੁਣੌਤੀਆਂ ਬਣ ਕੇ ਖੜੀਆਂ ਹੋਈਆਂ। ਇਤਿਹਾਸ ਤੋਂ ਤੁਸੀਂ ਵਾਕਫ ਹੋ, ਆਪਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਧਰਤੀ ਤੇ ਅੱਜ ਖੜੇ ਆ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਖਾਲਸਾ ਰਾਜ ਕਾਇਮ ਕੀਤਾ, ਇੱਥੇ ਵੀ ਖਾਲਸਾਈ ਝੰਡੇ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਨੇ ਗੱਡੇ।
ਸਿੱਖ ਕਦੀ ਲਾਲਚੀ ਨਹੀਂ ਹੋਇਆ, ਜਿਹੜਾ ਲਾਲਚੀ ਹੈ ਉਹ ਸਿੱਖ ਨਹੀਂ ਹੈ। ਸਿੱਖ ਲਾਲਚੀ ਨਹੀਂ ਹੈ, ਸਿੱਖ ਗੁਰੂ ਨੂੰ ਸਮਰਪਿਤ ਹੈ। ਇੱਥੇ ਤਾਂ ਹੁਣੇ ਗਿਆਨੀ ਜੀ ਕਹਿ ਰਹੇ ਸੀ ਨਾ, ਸਾਡੇ ਤੇ ਸਿਧਾਂਤ ਇਹ ਹੈ, ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਇੱਥੇ ਕੋਈ ਮੁਥਾਜੀ ਨਹੀਂ ਹੈ। ਸਿੱਖ ਮੁਥਾਜੀ ਸਿਰਫ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਦੀ ਕਰਦਾ, ਬਾਕੀ ਕਿਸੇ ਦੀ ਨਹੀਂ ਕਰਦਾ। ਪਰ ਅੱਜ ਕਲਾਵਾ ਵੱਡਾ ਕਰਨ ਦੀ ਜ਼ਰੂਰ ਲੋੜ ਹੈ। ਗੁਰੂ ਨੇ ਤੇ ਨਾ ਆਖਿਆ ਸੀ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ਼। ਇਹ ਜਿਹੜੇ ਰੰਗਰੇਟੇ ਗੁਰੂ ਕੇ ਬੇਟੇ ਨੇ, ਅੱਜ ਉਹਨਾਂ ਦੇ ਘਰਾਂ ਦੇ ਵਿੱਚ ਸਾਨੂੰ ਬਹਿਣ ਦੀ ਵੀ ਲੋੜ ਹੈ।